ਕੱਲ ਰਾਤ ਪੀਐਸ ਬੀ ਡਿਵੀਜ਼ਨ ਦੇ ਏਰੀਆ ਦੇ ਵਿੱਚ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀ ਜੋ ਕਿ ਇੱਕ 10 ਸਾਲ ਦਾ ਬੱਚਾ ਆਰਿਆਨ ਘਰੋਂ ਮਿਸਿੰਗ ਸੀ ਜੋ ਕਿ ਸਕੂਲ ਲਈ ਤਿਆਰ ਹੋ ਕੇ ਗਿਆ ਸੀ ਪਰ ਸ਼ਾਮ ਤੱਕ ਘਰ ਨਹੀਂ ਸੀ ਵਾਪਸ ਆਇਆ ਕੋ ਮਾਮਲਾ ਬੜਾ ਸੰਜੀਦਾ ਹੋਣ ਕਰਕੇ ਇਹ ਤੁਰੰਤ ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਲਿਆਂਦਾ ਗਿਆ ਮਾਨਯੋਗ ਕਮਿਸ਼ਨਰ ਆਫ ਪੁਲਿਸ ਅਧਿਕਾਰੀ ਸਰ ਸ਼੍ਰੀ ਹਰਦੀਪ ਸਿੰਘ ਤੇ ਜੁਵਾਇਸ ਤੇ ਸੀਪੀ ਇਨਵੈਸਟੀਗੇਸ਼ਨ ਸ਼੍ਰੀ ਅਰਪੇਸਿੰਗ ਮੰਡੇਅ ਸੇਡੀਸੀਪੀ 3 ਸ਼ਹਿਰ ਪਾਲਸਿੰਗ ਦਾਵਾ ਇਹਨਾਂ ਦੀ ਅਗਵਾਈ ਦੇ ਵਿੱਚ ਸਾਡੇ ਸਾਰੇ ਜਿਹੜੇ ਥਾਣਿਆਂ ਦੀ ਪੁਲਿਸ ਰਿਪੋਰਟਸ ਹੈ ਐਸੇਜੋ ਰੀਡਿਵੀਜ਼ਨ ਬੀ ਡਿਵੀਜ਼ਨ ਐਸਐਚਓ ਗੱਲਦਾ ਕੋਲਪੁਰਾ ਸੀਜੀਏ ਬਲੰਕਸ ਏਰੀਆ ਤੋਂ ਇਹ ਸਾਰੀਆਂ ਟੀਮਾਂ ਨੇ ਬਹੁਤ ਅਣਥੱਕ ਮਿਹਨਤ ਕੀਤੀ ਸਾਰੀ ਰਾਤ ਲੋਕਾਂ ਦੇ ਨਾਲ ਇਹਦੇ ਵਿੱਚ ਅਸੀਂ ਇੱਕ ਮੈਂਸ਼ਨ ਕਰਨਾ ਚਾਹੁੰਦੇ ਹਾਂ ਕਿ ਪਬਲਿਕ ਦਾ ਸਾਨੂੰ ਬਹੁਤ ਸਾਰਾ ਸਹਾਸ ਮਿਲਿਆ ਅਸੀਂ ਸਾਰੀ ਰਾਤ ਲੋਕਾਂ ਦੇ ਦਰਵਾਜ਼ੇ ਖੜਾ ਕੇ ਜਿਵੇਂ ਭੁਲਾਉਂਦੇ ਰਹੇ ਆ ਤੇ ਲੋਕਾਂ ਨੇ ਇਕ ਕੰਸਰਨ ਦੇਖਦੇ ਹੋਏ ਕਿ ਜਿਵੇਂ ਉਹਦੀ ਆਪਣੀ ਪ੍ਰੋਬਲਮ ਹੁੰਦੀ ਹੈ ਸਾਡਾ ਸਾਥ ਦਿੱਤਾ ਜੋ ਅਸੀਂ ਇਹ ਬੱਚਾ ਜੋ ਕਿ ਬਹੁਤ ਜਗ੍ਹਾ ਤੇ ਘੁੰਮਦਾ ਫਿਰਦਾ ਸੀ ਇਹਨੂੰ ਅਸੀਂ ਅਲਟੀਮੇਟਲੀ ਜਿਹੜਾ ਗੁਰਦੁਆਰਾ ਸ਼ਿਤਾ ਸਾਹਿਬ ਤੋਂ ਟਰੈਕ ਕਰ ਲਿਆ ਤੇ ਉੱਥੋਂ ਦੇ ਜਿਹੜੇ ਹੈਗੇ ਨੇ ਪ੍ਰਬੰਧਕ ਉਹਨਾਂ ਦੀ ਮਦਦ ਦੇ ਨਾਲ ਕਿ ਉਹ ਉੱਥੋਂ ਅਸੀਂ ਜਿਹੜਾ ਸੇਫਲੀ ਰਿਕਵਰ ਹੋ ਗਿਆ ਤੇ ਉਹਨੂੰ ਜਿਹੜਾ ਇਹਨਾਂ ਦੇ ਪੇਰੈਂਟਸ ਕੋਲ حوالے ਕਰ ਦਿੱਤਾ ਗਿਆ ਇਹਦੇ ਵਿੱਚ ਇੱਕ ਅਪੀਲ ਅਸੀਂ ਕਰਨਾ ਚਾਹੁੰਦੇ ਹਾਂ ਕਿ ਪੇਰੈਂਟਸ ਜਿਹੜੇ ਨੇ ਆਪਣੇ ਬੱਚਿਆਂ ਦੇ ਨਾਲ ਥੋੜਾ ਧਿਆਨ ਉਹਨਾਂ ਨੂੰ ਉਸ ਤਰੀਕੇ ਨਾਲ ਨਿਗਾਹ ਦੇ ਵਿੱਚ ਰੱਖਣ ਤੇ ਬੱਚੇ ਵੀ ਜਿਹੜੇ ਨੇ ਉਹ ਮਤਲਬ ਪੇਰੈਂਟਸ ਦਾ ਜਿਹੜਾ ਹਮਜ਼ਾਬਾ ਘਰ ਦਾ ਸ਼ਾਇਦ ਦੇ ਵਿੱਚ ਉਸ ਤਰੀਕੇ ਨਾਲ ਰਹਿਣ ਕਿ ਨਹੀਂ ਤਾਂ ਵੈਸੇ ਵੀ ਸੋਸਾਇਟੀ ਦੇ ਵਿੱਚ ਕੋਈ ਕੋ